ਜਿੱਥੇ ਪੰਜਾਬ ਭਰ ਦੇ ਵਿੱਚ ਕੈਬਨਿਟ ਮੰਤਰੀਆਂ ਦੇ ਬੂਹੇ ਅੱਗੇ ਧਰਨੇ ਲਗਾਏ ਗਏ ਨੇ ਤੇ ਅੱਜ ਮੰਗ ਪੱਤਰ ਵੀ ਦਿੱਤੇ ਗਏ ਨੇ, ਤਾਂ ਆਓ ਉਸ ਦੀ ਚਰਚਾ ਜਿਹੜੀ ਹੈ ਉਸ ਕਿਸਾਨ ਯੂਨੀਅਨ ਨਾਲ ਗੱਲ ਕਰਦੇ ਹਾਂ, ਜਿਸ ਕਿਸ ਮੰਗਾਂ ਨੂੰ ਲੈ ਕੇ ਜਿਹੜੇ ਨੇ ਮੰਗ ਪੱਤਰ ਦਿੱਤੇ ਗਏ ਨੇ, ਧਰਨੇ ਪ੍ਰਦਰਸ਼ਨ ਕੀਤੇ ਗਏ ਨੇ ਪੂਰੇ ਪੰਜਾਬ ਭਰ ਦੇ ਵਿੱਚ। ਕੀ ਮੰਗਾਂ ਹੈ, ਕਿਸ ਮੰਗਾਂ ਨੂੰ ਲੈ ਕੇ ਅੱਜ ਕੈਬਨਿਟ ਮੰਤਰੀਆਂ ਦੇ ਬੂਹੇ ਅੱਗੇ ਪਹੁੰਚੇ ਨੇ ਕਿਸਾਨ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਸ ਮੰਗਾਂ ਨੂੰ ਲੈ ਕੇ ਤੁਸੀਂ ਅੱਜ ਕੈਬਨਿਟ ਮੰਤਰੀ ਅੱਗੇ ਬੂਹੇ ਦੇ ਅੱਗੇ ਜਿਹੜੇ ਧਰਨੇ ਪ੍ਰਦਰਸ਼ਨ ਕੀਤੇ ਆ, ਮੰਗ ਪੱਤਰ ਦਿੱਤੇ, ਕੀ ਕੀ ਮੰਗਾਂ ਲੈ?
ਮੈਂ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਗੁਰਦੀਪ ਸਿੰਘ ਰਾਮਪੁਰਾ, BKU Dakaunda. ਸੰਯੁਕਤ ਮੋਰਚੇ ਦੇ ਸੱਦੇ ਤੇ ਅੱਜ ਸਮੁੱਚੇ ਪੰਜਾਬ 'ਚ ਮੰਤਰੀਆਂ ਦੇ 12 ਮੂਹਰੇ ਇਹ ਧਰਨੇ ਰੱਖੇ ਤੇ ਉਹਨਾਂ ਨੂੰ ਮੰਗ ਚਾਰਟ ਦੇਣੇ ਆ। ਮੰਗਾਂ ਸਾਡੀਆਂ ਹੈਗੀਆਂ ਕਿ ਪਾਣੀ ਦਾ ਮਾਮਲਾ ਤੇ ਪੰਜਾਬ ਦੇ ਵਿੱਚ ਜਿਹੜੇ ਕੁਦਰਤੀ ਸੋਮੇ ਆ, ਉਹਨਾਂ ਨੂੰ ਮਤਲਬ ਜਿਹੜਾ ਪੰਜਾਬ ਦਾ ਪਾਣੀ ਪੂਰਾ ਕਰਨ ਦੀ ਬਜਾਏ ਔਰ ਉਹਨਾਂ ਦਾ ਪਾਣੀ ਲੁਟਾਇਆ ਜਾ ਰਿਹਾ ਤੇ ਪੰਜਾਬ ਨੂੰ ਦਿੱਤਾ ਨਹੀਂ ਜਾ ਰਿਹਾ। ਦੂਜਾ ਵਾਤਾਵਰਨ ਦਾ ਸਵਾਲ ਹੈ ਵੀ ਵਾਤਾਵਰਨ ਜਿਹੜਾ ਹੈ ਇੱਥੋਂ ਕਾਰਪੋਰੇਟ ਘਰਾਣਿਆਂ ਵੱਲੋਂ ਜਾਂ ਹਾਕਮਾਂ ਵੱਲੋਂ ਪਹਿਲਾਂ ਇੱਥੇ ਰੇਹਾਂ ਸਪਰੇਹਾਂ ਜੋ ਵੀ ਸਾਰਾ ਕੁਝ ਲਿਆਂਦਾ ਹੈ, ਉਹਦੇ ਤਹਿਤ ਮਤਲਬ ਵਾਤਾਵਰਨ ਖਰਾਬ ਹੋਇਆ ਤਾਂ ਉਹਨੂੰ ਦੋਸ਼ੀ ਕਿਸਾਨਾਂ ਨੂੰ ਠਹਿਰਾਇਆ ਗਿਆ। ਸਾਡੀ ਮੰਗ ਹੈ ਕਿ ਜਿਹੜਾ ਵੱਡੀ ਪੱਧਰ ਤੇ ਮਤਲਬ ਫੈਕਟਰੀਆਂ ਵੱਲੋਂ ਜਾਂ ਮਤਲਬ ਨਾਲਿਆਂ 'ਚ, ਦਰਿਆਵਾਂ 'ਚ ਗੰਦਾ ਪਾਣੀ ਕੈਮੀਕਲ ਵਾਲਾ ਪਾਇਆ ਜਾਂਦਾ, ਉਹ ਬੰਦ ਕੀਤਾ ਜਾਵੇ ਤੇ ਜਿਹੜੀ ਕਾਰਪੋਰੇਟ ਦੀ ਅੰਨ੍ਹੀ ਧੁੱਸ ਹੈ ਪ੍ਰੋਫਿਟ ਵਾਲੀ, ਉਹਨੂੰ ਬੰਦ ਕੀਤਾ ਤਾਂ ਕਿ ਵਾਤਾਵਰਨ ਨੂੰ ਸਾਫ਼ ਰੱਖਿਆ ਜਾ ਸਕੇ। ਅੱਗੇ ਸਾਡੇ ਕਿ 10,000 ਘੱਟੋ ਘੱਟ ਬੁਢੇਪਾ ਪੈਨਸ਼ਨ ਦਿੱਤੇ ਕਿਸਾਨਾਂ ਨੂੰ, ਕਿਉਂਕਿ ਬੁਢੇਪੇ ਦੇ ਵਿੱਚ ਉਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂਗਾ, ਕਿਉਂਕਿ ਮੰਤਰੀਆਂ ਨੂੰ ਵੀ 75-75,000 ਪੈਨਸ਼ਨ ਮਿਲਦੀ ਹੈ। ਔਰ ਹੋਰ ਵੀ ਸਾਡੀਆਂ ਕਾਫੀ ਜਿਵੇਂ ਮਿਲਕ ਪਲਾਂਟ ਆ, ਉਹਨੂੰ ਤੋੜਨ ਵਾਸਤੇ, ਮਾਰਕਫੈੱਡ ਨੂੰ ਤੋੜਨ ਵਾਸਤੇ ਚਾਲਾਂ ਚੱਲੀਆਂ ਜਾ ਰਹੀਆਂ। ਅਨਮੋਲ ਜਿਹੜਾ ਕੋਈ ਕਾਰਪੋਰੇਟ ਘਰਾਣਿਆਂ ਦਾ ਜਾਂ ਅੰਬਾਨੀ ਵਰਗਿਆਂ ਦਾ, ਉਹਨੂੰ ਲਿਆ ਕੇ ਤੇ ਕੇਰਾਂ ਮਤਲਬ ਮਹਿੰਗਾ ਦੁੱਧ ਲੈਣਗੇ ਤੇ ਉਦੋਂ ਬਾਅਦ ਮਤਲਬ ਜਿਹੜਾ ਮਿਲਕ ਪਲਾਂਟ ਨੂੰ ਖਦੇੜ ਕੇ ਤੇ ਉਦੋਂ ਬਾਅਦ ਫੇਰ ਉਹਨਾਂ ਨੇ ਕੌਡੀਆਂ ਦੇ ਭਾਅ ਲੈਣਾ। ਇਹ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਮਤਲਬ ਜੇ ਪੰਜਾਬ ਸਰਕਾਰ ਕੋਲੇ ਮੰਗ ਪੱਤਰ ਦੇਣਾ ਹੈ ਵੀ ਇਹਨਾਂ ਨੇ ਜੇ ਹੱਲ ਨਾ ਕੀਤੇ ਤਾਂ ਆਉਣ ਵਾਲੇ ਸਮੇਂ ਸੰਘਰਸ਼ ਤੇਜ਼ ਕੀਤਾ ਜਾਊ। ਐਵੇਂ ਮੋਦੀ ਸਰਕਾਰ ਆ ਜਿਹੜੀ ਮਤਲਬ ਕਹਿੰਦੇ ਸੀ ਵੀ ਘੱਟ ਗਿਣਤੀ 'ਚ ਹੈ, ਇਹ ਫੈਸਲੇ ਨਹੀਂ ਕਰੂਗਾ, ਤੇ ਪਹਿਲਾਂ ਵੀ ਉਹ ਮਤਲਬ ਫਾਸੀਵਾਦੀ ਸਰਕਾਰ ਹਮਲੇ ਕਰ ਰਹੀ ਹੈ, ਕਿਸਾਨਾਂ ਤੇ ਵੀ ਕਰ ਰਹੀ ਹੈ, ਉਹਨਾਂ ਦੀਆਂ ਜ਼ਮੀਨਾਂ ਖੋਹਣ ਲਈ ਤਿਆਰੀਆਂ ਕਰ ਰਹੀ ਹੈ ਔਰ ਕਾਰਪੋਰੇਟ ਘਰਾਣਿਆਂ ਨੂੰ ਪਹਿਲਾਂ ਵੀ ਉਹ ਸਹੂਲਤਾਂ ਦੇ ਰਹੀ ਹੈ। ਆ ਹੁਣ ਉਦਾਹਰਨ ਪਈ ਆ ਪਹਿਲਵਾਨ ਵਾਲੀ, ਉਹਦੇ ਨਾਲ ਬਹੁਤ ਵੱਡਾ ਧੱਕਾ ਹੋਇਆ। ਇਹ ਜੇ ਮਤਲਬ ਲਗਾਤਾਰ ਸੈਂਟਰ ਵੱਲੋਂ ਵੀ ਧੱਕੇ ਕੀਤੇ ਜਾ ਰਹੇ ਆ, ਜਿਵੇਂ ਮਤਲਬ ਡਾਕਟਰਾਂ ਦੇ ਇੱਕ ਪੇਸ਼ਾ ਕਰ ਰਹੀ ਸੀ ਕਲਕੱਤੇ, ਉਹਦੇ ਚ ਹਜ਼ਾਰਾਂ ਦੀ ਗਿਣਤੀ ਚ ਗੁੰਡਿਆਂ ਵੱਲੋਂ ਜਾ ਕੇ ਉਹਦੇ ਨਾਲ ਜ਼ਬਰਦਸਤੀ ਕਰਨੀ, ਉਹਦੇ ਨਾਲ ਰੇਪ ਕਰਨਾ, ਉਹਦਾ ਕਤਲ ਕਰਨਾ, ਇਹ ਜਿਹੀਆਂ ਘਟਨਾਵਾਂ ਵਾਪਰ ਰਹੀਆਂ। ਇਹ ਸਾਰੇ ਤੇ ਮਤਲਬ ਸੈਂਟਰ ਸਰਕਾਰ ਨੂੰ ਵੀ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣ ਆਏ ਆ। ਔਰ ਜੇ ਸਾਡੇ MSP ਦਾ ਮਾਮਲਾ, ਲਖੀਮਪੁਰ ਖੀਰੀ ਵਾਲਾ ਮਾਮਲਾ, ਇਹ ਸਾਰੇ ਮਾਮਲੇ ਨਾ ਹੱਲ ਕੀਤੇ ਤਾਂ ਆਉਣ ਵਾਲੇ ਸਮੇਂ 'ਚ ਸੰਯੁਕਤ ਮੋਰਚੇ ਦਾ ਜੋ ਸੱਦਾ ਹੋਊਗਾ, ਉਹਨੂੰ ਤਨਦੇਹੀ ਨਾਲ ਤੇ ਲਾਗੂ ਕੀਤਾ ਜਾਊ ਤੇ ਸੰਘਰਸ਼ ਨੂੰ ਤੇਜ਼ ਕੀਤਾ ਜਾਊ।
ਬਿਲਕੁਲ, ਮੰਗ ਪੱਤਰ ਦਿੱਤਾ ਤੁਸੀਂ ਗੁਰਮੀਤ ਸਿੰਘ ਖੁੱਡੀਆਂ ਜਿਹੜੇ ਖੇਤੀਬਾੜੀ ਮੰਤਰੀ ਨੇ, ਕੀ ਖੇਤੀ ਦੇ ਮਹਿਕਮੇ ਦੇ ਸੰਬੰਧਿਤ ਵੀ ਕੁਝ ਗੱਲਾਂ ਹੋਈਆਂ ਉਹਨਾਂ ਨਾਲ, ਕੁਝ ਸਾਂਝੇ?
ਦੇਖੋ, ਉਹਦੇ ਮੰਗ ਪੱਤਰ ਤੇ MSP ਦਾ ਮਾਮਲਾ ਹੈਗਾ।
ਜਿਹੜਾ ਪਾਣੀ ਵਾਲਾ ਮਾਮਲਾ ਹੈ, ਖੇਤੀ ਨਾਲ ਸੰਬੰਧਿਤ ਹੈ। ਜੇ ਸਾਡਾ ਪਾਣੀ ਇੱਥੋਂ ਲੁੱਟਿਆ ਜਾ ਰਿਹਾ ਹੈ, ਪੰਜਾਬ ਦਾ ਜਿਹੜਾ ਕੁਦਰਤੀ ਸੋਮੇ ਹੈ, ਕਿਉਂਕਿ ਸਾਡੇ ਕੋਲ ਤਰਕ ਹੈ, ਰਿਪੇਰੀਅਨ ਕਾਨੂੰਨ ਦੇ ਮੁਤਾਬਕ ਮਤਲਬ ਸਟੇਟ ਦਾ ਹੱਕ ਬਣਦਾ ਹੈ, ਜਾਂ ਜੇ ਕਿਸੇ ਨੂੰ ਵਾਧੂ ਵਾਫਰ ਪਾਣੀ ਵੀ ਹੈ ਦੇਣਾ, ਉਹਦੀ ਰਾਇਲਟੀ ਦੇਣੀ ਚਾਹੀਦੀ ਹੈ। ਇਹ ਤੱਥ ਹੈ ਸਾਡੇ ਕੋਲ। ਜੇ ਕੋਲਾ ਕਿਤੇ ਨਿਕਲਦਾ, ਕੁਦਰਤੀ ਸੋਮਾ ਹੈ, ਉਹ ਕੋਈ ਸਟੇਟ ਕੋਲਾ ਫਰੀ ਥੋੜ੍ਹਾ ਦੇ ਦੂ ਦੂਜਿਆਂ ਨੂੰ, ਜਾਂ ਕਿਤੇ ਸੋਨਾ ਦਿੰਦਾ, ਉਹ ਸੋਨਾ ਫਰੀ ਦੇ ਦੇਣਗੇ, ਪੱਥਰ ਨਿਕਲ ਫਰੀ ਦੇ ਦੇਣਗੇ, ਤੇਲ ਨਿਕਲਦਾ ਫਰੀ ਦੇ ਦੇਣਗੇ। ਫਿਰ ਪੰਜਾਬ ਦੇ ਵਿੱਚ ਜੇ ਉਜਾੜਾ ਹੋਣਾ ਹੈ, ਹੜ੍ਹ ਆ ਜਾਂਦੇ ਆ, ਸਾਡੇ ਜਵਾਕ ਵੀ ਡੁੱਬ ਜਾਂਦੇ ਆ, ਸਾਡੀ ਜਾਨੀ ਨੁਕਸਾਨ ਵੀ ਹੁੰਦਾ, ਫਸਲਾਂ ਵੀ ਡੁੱਬ ਜਾਂਦੀਆਂ, ਘਰ ਵੀ ਢਹਿ ਜਾਂਦੇ ਆ, ਤੇ ਉਦੋਂ ਫੇਸ ਤਾਂ ਅਸੀਂ ਕਰਦੇ ਆ, ਤੇ ਉਹਨੂੰ ਜੇ ਕੌਡੀਆਂ ਦੇ ਭਾਅ ਕਾਰਪੋਰੇਟ ਘਰਾਣਿਆਂ ਨੂੰ ਲੁਟਾਇਆ ਜਾਊਗਾ, ਉਹ ਕਿਸੇ ਹਾਲਤ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਅੱਜ ਕਿੰਨੇ ਜਥੇਬੰਦੀਆਂ ਵੱਲੋਂ ਜਿਹੜੇ ਧਰਨਾ ਪ੍ਰਦਰਸ਼ਨ ਕੀਤਾ, ਕਿੰਨੇ ਜਥੇਬੰਦੀਆਂ ਸੀ ਤੁਸੀਂ ਇੱਥੇ ਟੋਟਲ?
ਦੇਖੋ, ਅੱਜ ਇਹਦੇ ਵਿੱਚ ਲਗਭਗ 6-7 ਜਥੇਬੰਦੀਆਂ ਆਈਆਂ, ਉਹ ਮਤਲਬ ਪੰਜਾਬ ਪੱਧਰ ਤੇ 32 ਜਥੇਬੰਦੀਆਂ, ਉਹਦਾ ਫੈਸਲਾ। ਇਸ ਇਲਾਕੇ 'ਚ ਮਤਲਬ 6-7 ਜਥੇਬੰਦੀਆਂ ਜਿਹੜੀਆਂ ਕੰਮ ਕਰਦੀਆਂ, ਉਹਨਾਂ ਵੱਲੋਂ ਇੱਥੇ ਇਕੱਠੇ ਹੋ ਕੇ ਮਤਲਬ ਧਰਨਾ ਲਾਇਆ ਗਿਆ ਸੀ ਤੇ ਉਹਦੇ ਪੀਏ ਨੂੰ, ਜਿਹੜਾ ਨਿੱਜੀ ਪੀਏ, ਉਹਨੂੰ ਮੰਗ ਪੱਤਰ ਸੌਂਪੇ ਗਏ।
ਮੁੱਦਿਆਂ ਨੂੰ ਲੈ ਕੇ ਤੁਸੀਂ ਧਰਨਾ ਪ੍ਰਦਰਸ਼ਨ ਕੀਤਾ?
ਮੈਂ ਬਲਕਰਨ ਸਿੰਘ ਬਰਾੜ, ਸੂਬਾ ਪ੍ਰਧਾਨ, ਕੁੱਲ ਹਿੰਦ ਕਿਸਾਨ ਸਭਾ ਪੰਜਾਬ, ਮੈਂਬਰ ਸੰਯੁਕਤ ਮੋਰਚਾ ਪੰਜਾਬ। ਅੱਜ ਅਸੀਂ ਸੰਯੁਕਤ ਮੋਰਚਾ ਪੰਜਾਬ ਵੱਲੋਂ ਜੋ ਪ੍ਰੋਗਰਾਮ ਦਿੱਤਾ ਗਿਆ ਸੀ ਪੰਜਾਬ ਦੇ ਨਾਲ ਸੰਬੰਧਿਤ ਮੰਗਾਂ ਦੇ, ਅਸੀਂ ਪੰਜਾਬ ਦੇ ਮੰਤਰੀਆਂ ਦੇ ਘਰਾਂ ਅੱਗੇ ਧਰਨੇ ਦੇ ਕੇ ਉਹਨਾਂ ਨੂੰ ਮੰਗ ਪੱਤਰ ਸੌਂਪੇ ਹੈ। ਇਸ ਮੰਗ ਪੱਤਰ ਦੇ ਵਿੱਚ ਸਾਡੀਆਂ ਵੱਖ-ਵੱਖ ਮੰਗਾਂ, ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਪੰਜਾਬ ਦੇ ਪਾਣੀਆਂ ਦੀ ਮੁੱਖ ਤੌਰ ਤੇ ਮੰਗ ਹੈ, ਜਿਹਦੇ ਵਿੱਚ ਅਸੀਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਪੰਜਾਬ ਦੇ ਵਿੱਚ ਸਮੁੱਚਾ ਜਿਹੜਾ ਪਾਣੀਆਂ ਦਾ ਢਾਂਚਾ ਹੈ, ਨਹਿਰਾਂ ਤੋਂ ਲੈ ਕੇ ਪਿੰਡ ਦੇ ਖਾਲਾਂ ਤੱਕ, ਉਹ ਸਾਰਾ ਠੀਕ ਕੀਤਾ ਜਾਵੇ, ਚੁਸਤ ਦਰੁਸਤ ਕੀਤਾ ਜਾਵੇ। ਪੰਜਾਬ ਦੇ ਜਿਹੜੇ ਪਾਣੀਆਂ ਦਾ ਮਸਲਾ ਹੈ ਕੇਂਦਰ ਸਰਕਾਰ ਦੇ ਨਾਲ, ਦੂਜੀਆਂ ਸਟੇਟਾਂ ਨਾਲ, ਉਹਨਾਂ ਨੂੰ ਰਿਪੇਰੀਅਨ ਕਾਨੂੰਨ ਦੇ ਆਧਾਰ ਤੇ ਸੰਵਿਧਾਨਕ ਵਿਵਸਥਾ ਅਨੁਸਾਰ ਹੱਲ ਕੀਤਾ ਜਾਵੇ ਤੇ ਪੰਜਾਬ ਸਰਕਾਰ ਇਹਦੇ ਸੰਬੰਧ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਮਤਾ ਲਿਆਵੇ ਤੇ ਉਹ ਮਤਾ ਪਾਸ ਕਰਕੇ ਕੇਂਦਰ ਤੋਂ ਮੰਗ ਕਰੇ ਇਸ ਗੱਲ ਦੀ। ਤੇ ਦੂਜੀ ਮੰਗ ਹੈ ਸਾਡੀ ਕਰਜ਼ੇ ਦੀ। ਕਰਜ਼ੇ ਦੇ ਨਾਲ ਜੋ ਵੀ, ਚਾਹੇ ਉਹ ਆੜ੍ਹਤੀਆਂ ਦਾ ਕਰਜ਼ਾ ਹੈ, ਬੈਂਕਾਂ ਦਾ ਕਰਜ਼ਾ ਹੈ, ਉਹ ਪੰਜਾਬ ਸਰਕਾਰ ਜਿਨ੍ਹਾਂ ਨੇ ਵਾਅਦੇ ਕੀਤੇ ਆ ਪਹਿਲਾਂ, ਉਸ ਨੂੰ ਹੱਲ ਕਰੇ। ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦਿਵਾਉਣ ਵਾਸਤੇ ਜਿਹੜਾ ਪੰਜਾਬ ਸਰਕਾਰ ਨੇ ਐਲਾਨ ਕੀਤਾ ਸੀ, ਉਹ ਖੁਦ ਦੇਵੇ, ਬਾਕੀ ਕੇਂਦਰ ਤੋਂ ਮੰਗ ਕਰੇ। ਅਗਲੀਆਂ ਗੱਲਾਂ ਨੇ ਜਿਹੜੀਆਂ, ਬਿਜਲੀ ਬੋਰਡ ਦਾ ਪ੍ਰਾਈਵੇਟਕਰਨ ਰੋਕਿਆ ਜਾਵੇ, ਕਿਸਾਨਾਂ ਮਜ਼ਦੂਰਾਂ ਦੀ ਪੈਨਸ਼ਨ ਹੈ ਜਿਹੜੀ 10,000 ਰੁਪਏ ਮਹੀਨਾ, ਉਹ ਦਿੱਤੀ ਜਾਵੇ ਤੇ ਪੰਜਾਬ ਦੇ ਜਿੰਨੇ ਅਦਾਰੇ ਹੈ, ਸਹਿਕਾਰੀ ਅਦਾਰੇ, ਜਿਨ੍ਹਾਂ ਦੇ ਵਿੱਚ ਮਿਲਕ ਫੈਡ, ਮਾਰਕ ਫੈਡ, ਸਪੈਨ ਫੈਡ, ਇਹਨਾਂ ਸਾਰਿਆਂ ਨੂੰ ਮਜ਼ਬੂਤ ਕੀਤਾ ਜਾਵੇ ਤੇ ਤਾਂ ਕਿ ਪੰਜਾਬ ਹੈ ਜਿਹੜਾ ਉਹ ਤਰੱਕੀ ਦੀਆਂ ਲੀਹਾਂ ਤੇ ਆ ਸਕੇ।
ਪੈ ਗਿਆ। ਤਾਂ ਤਮਾਮ ਜਿਹੜੀਆਂ ਮੰਗਾਂ ਨੂੰ ਲੈ ਕੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਘਰ ਦੇ ਬਾਹਰ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ। ਤਾਂ ਤਮਾਮ ਅਪਡੇਟ ਲਈ ਬਣੇ ਰਹੋ Punjab Haryana live ਨਾਲ।